ਅੰਮ੍ਰਿਤਸਰ ਸਾਹਿਬ ਪੰਜਾਬ ਦਾ ਦਿਲ। ਪਰ ਕੀ ਤੁਹਾਨੂੰ ਪਤਾ ਹੈ ਇਸ ਸ਼ਹਿਰ ਦਾ ਨਾਮ ਅੰਮ੍ਰਿਤਸਰ ਸਾਹਿਬ ਕਿਵੇਂ ਪਿਆ? ਸੈਂਕੜੇ ਸਾਲ ਪਹਿਲਾਂ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਆਪਣੇ ਸਿੱਖ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਹੁਕਮ ਕੀਤਾ ਕਿ ਇੱਕ ਐਸਾ ਸਰੋਵਰ ਤਿਆਰ ਕਰੋ ਜੋ ਸਾਰੀ ਦੁਨੀਆ ਦੇ ਦੁੱਖ ਮਿਟਾਵੇ। ਕੁਝ ਹੀ ਸਾਲਾਂ ਵਿੱਚ ਇੱਕ ਵੱਡਾ ਸਰੋਵਰ ਬਣਾਇਆ ਗਿਆ, ਜਿਸ ਦਾ ਨਾਮ ਰੱਖਿਆ ਗਿਆ ਅੰਮ੍ਰਿਤ ਸਰੋਵਰ, ਤੇ ਇਸ ਕਾਰਨ ਸ਼ਹਿਰ ਦਾ ਨਾਮ ਅੰਮ੍ਰਿਤਸਰ ਪੈ ਗਿਆ। ਇਸ ਤੋਂ ਬਾਅਦ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸਰੋਵਰ ਦੇ ਵਿਚਕਾਰ ਇੱਕ ਮੰਦਰ ਬਣਾਉਣ ਦਾ ਫੈਸਲਾ ਕੀਤਾ, ਪਰ ਇੱਕ ਅਜਿਹੀ ਗੱਲ ਹੋਈ ਇਤਿਹਾਸ ਵਿੱਚ ਕਿਤੇ ਨਹੀਂ ਮਿਲੀ। ਸਾਰੇ ਮੰਦਰ, ਗੁਰਦੁਆਰੇ, ਮਸਜਿਦ ਉੱਚੇ ਬਣਾਏ ਜਾਂਦੇ ਸਨ, ਪਰ ਹਰਿਮੰਦਰ ਸਾਹਿਬ ਨੂੰ ਧਰਤੀ ਤੋਂ ਹੇਠਾਂ ਬਣਾਇਆ ਗਿਆ, ਤਾਂ ਜੋ ਹਰ ਆਉਣ ਵਾਲਾ ਮਨੁੱਖ, ਚਾਹੇ ਰਾਜਾ ਹੋਵੇ ਜਾਂ ਰੰਗਰੇਟ, ਦਰ ਤੇ ਆਉਂਦੇ ਸਮੇਂ ਆਪਣਾ ਅਹੰਕਾਰ ਛੱਡ ਕੇ ਆਵੇ। ਅਤੇ ਹੋਰ ਤਾਂ ਹੋਰ, ਇਸ ਦੇ ਚਾਰ ਦਰਵਾਜ਼ੇ ਬਣਾਏ ਗਏ ਜੋ ਕਿ ਚਾਰੇ ਪਾਸਿਆਂ ਤੋਂ ਖੁੱਲ੍ਹੇ ਰੱਖੇ ਗਏ, ਤਾਂ ਜੋ ਇਹ ਸੰਦੇਸ਼ ਸਭ ਨੂੰ ਮਿਲੇ ਕਿ ਗੁਰੂ ਦਾ ਘਰ ਕਿਸੇ ਇੱਕ ਜਾਤ ਜਾਂ ਧਰਮ ਲਈ ਨਹੀਂ, ਸਾਰੀ ਮਨੁੱਖਤਾ ਲਈ ਹੈ। ਪਰ ਇਹ ਧਰਤੀ ਵੀ ਕਈ ਤੂਫਾਨਾਂ ਤੋਂ ਲੰਘੀ। ਮੁਗਲ ਹਕੂਮਤ ਦੇ ਜ਼ੁਲਮ, ਅਹਿਮਦ ਸ਼ਾਹ ਅਬਦਾਲੀ ਦੇ ਹਮਲੇ, ਇੱਕ ਵਾਰ ਤਾਂ ਹਰਿਮੰਦਰ ਸਾਹਿਬ ਨੂੰ ਤਬਾਹ ਕਰਕੇ ਸਰੋਵਰ ਵਿੱਚ ਗੰਦ ਪਾ ਦਿੱਤਾ ਗਿਆ। ਪਰ ਕੀ ਇਹ ਰੋਸ਼ਨੀ ਮਿਟ ਸਕੀ? ਨਹੀਂ। ਹਰ ਵਾਰ ਸਿੱਖ ਕੌਮ ਨੇ ਇਸ ਨੂੰ ਫਿਰ ਤੋਂ ਬਣਾਇਆ, ਹੋਰ ਸੋਹਣਾ, ਹੋਰ ਰੋਸ਼ਨ। ਫਿਰ ਆਇਆ ਸੋਨੇ ਦਾ ਯੁੱਗ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਖਜ਼ਾਨੇ ਵਿੱਚੋਂ ਸੋਨੇ ਦੀ ਸੇਵਾ ਦੇ ਕੇ ਗੁਰਦੁਆਰੇ ਨੂੰ ਸੁਨਹਿਰੀ ਪਰਤ ਨਾਲ ਸਜਾਇਆ। ਉਸ ਦਿਨ ਤੋਂ ਇਸ ਜਗ੍ਹਾ ਨੂੰ ਲੋਕ ਸਵਰਨ ਮੰਦਿਰ ਵੀ ਕਹਿਣ ਲੱਗ ਗਏ। ਅੱਜ ਵੀ ਜਦੋਂ ਤੁਸੀਂ ਅੰਮ੍ਰਿਤ ਵੇਲੇ ਸਰੋਵਰ ਦੇ ਕਿਨਾਰੇ ਖੜ੍ਹ ਕੇ ਗੁਰਬਾਣੀ ਦੀ ਰੋਸ਼ਨੀ ਮਹਿਸੂਸ ਕਰਦੇ ਹੋ, ਤਾਂ ਲੱਗਦਾ ਹੈ ਜਿਵੇਂ ਉਹ ਸਦੀਆਂ ਪੁਰਾਣੀਆਂ ਕੁਰਬਾਨੀਆਂ, ਉਹ ਸੇਵਾ, ਉਹ ਸ਼ਰਧਾ ਅਜੇ ਵੀ ਹਵਾ ਵਿੱਚ ਗੂੰਜ ਰਹੀ ਹੋਵੇ। ਇਹ ਸਿਰਫ ਇੱਕ ਇਮਾਰਤ ਨਹੀਂ, ਇਹ ਸਾਡੀ ਰੂਹ ਹੈ। ਜੇ ਤੁਸੀਂ ਵੀ ਸੋਚਦੇ ਹੋ ਕਿ ਹਰਿਮੰਦਰ ਸਾਹਿਬ ਸਾਡੀ ਇਤਿਹਾਸਕ ਪਹਿਚਾਣ ਹੈ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਹੋਰ ਇਤਿਹਾਸਿਕ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।